ਅੰਦਰ ਦੇਖੋ ਨਾ, ਅੰਦਰ ਪਾਰਕਿੰਗ ਹੈਗੀ ਹੈ, ਕਿੰਨੀ ਗੱਡੀ ਲੱਗ ਜਾਏਗੀ ਅੰਦਰ।
ਜੀ, ਜੀ।
ਪਰ ਗੱਡੀਆਂ ਜ਼ਿਆਦਾ ਨੇ।
ਜੀ।
ਕਿਲੋ ਦੇ ਹਿਸਾਬ ਨਾਲ ਗੱਡੀਆਂ ਜ਼ਿਆਦਾ ਹੈਗੀਆਂ ਤੇ ਉਹ ਇਸ ਕਰਕੇ ਗੱਲ ਹੈ। ਇੱਕ ਵਕੀਲ ਹੈ ਨਾਲ, ਉਹਨਾਂ ਦੇ ਨਾਲ ਜੇ ਦੋ ਬੰਦੇ ਨਾਲ ਕੰਮ ਕਰਦੇ ਆ ਜਾਂ ਕੁਝ ਕਲਾਇੰਟ ਨਾਲ ਕੰਮ ਕਰਦੇ ਨਾਲ, ਉਹ ਵੀ ਗੱਡੀ ਲੈ ਕੇ ਆਉਂਦੇ ਨਾਲ, ਸਮਝ ਲਓ ਉਹਨਾਂ ਦੀ ਗੱਡੀ ਵੀ ਲੱਗਣੀ ਹੈ ਨਾਲ ਲੱਗਣੀ ਹੈ।
ਜੀ।
ਦੀਦੀ, ਚਾਬੀ ਮੇਰੇ ਕੋਲ ਹੁੰਦੀ ਹੈ ਨਾ, ਕਹੀਦਾ ਉਹਨਾਂ ਨੂੰ ਕਿ ਨਾ ਭਾਈ ਇੱਥੇ ਮੈਨੂੰ ਮਨਾ ਕਰਕੇ ਗਏ ਹੈ ਕਿ ਉਹਨਾਂ ਨੂੰ ਛੇ ਟਾਈਮ ਸਾਨੂੰ ਨਾ ਤੇ ਪੁਲਿਸ ਨੇ ਮਨਾ ਕਰਕੇ ਜਾਂਦੇ ਆ, ਤੇ ਅਸੀਂ ਕਹਿ ਦਿੰਦੇ ਇਹਨਾਂ ਨੂੰ ਕਿ ਇਹ ਮਨਾ ਕਰਕੇ ਗਏ ਆ ਤੇ ਤੁਸੀਂ ਅੱਜ ਨਾ ਲਗਾਓ ਗੱਡੀ ਅੱਜ।
ਜੀ, ਜੀ।
ਤੇ ਉਹ ਕਹਿ ਦਿੰਦੇ ਆ ਕਿ ਉਹ ਕਹਿ ਦਿੰਦੇ ਕੋਈ ਗੱਲ ਨਹੀਂ, ਜੋ ਆਣਗੇ ਤੇ ਸਾਨੂੰ ਫੋਨ ਕਰ ਦਿਓ ਉਹਨਾਂ ਦਾ।
ਜੀ।
ਜੀ, ਮੈਂ ਸਾਈਕਲ ਤੇ ਜਾਂਦਾ, ਮੈਂ ਬਜ਼ੁਰਗ ਹੈਗਾ 80 ਸਾਲ ਦਾ। ਮੈਂ ਜੇ ਚੌਂਕ 'ਚ ਜਾਵਾਂ ਤੇ ਉੱਧਰੋਂ ਟ੍ਰੈਫਿਕ ਆਉਂਦੀ ਹੈ, ਮਾੜਾ ਵੀ 2 ਇੰਚ ਦਾ ਰਸਤਾ ਨਹੀਂ ਹੁੰਦਾ। ਜਾਣ ਨੂੰ ਬਹੁਤ ਮੁਸ਼ਕਲ ਹੈਗੀ, ਘੰਟਾ ਘੰਟਾ ਲੱਗ ਜਾਂਦਾ। ਗੱਡੀ ਆਂਦੀ, ਫਿਰ ਇਹ ਪਿੱਛੇ ਹੋਈ ਨੇ, ਫਿਰ ਆਂਦੀ, ਫਿਰ ਪਿੱਛੇ ਹੋਈ ਨੇ, ਅਗਲਾ ਬ੍ਰੇਕ ਵੀ ਨਹੀਂ ਮਾਰਦਾ।
ਜਗ੍ਹਾ ਹੀ ਘੱਟ ਹੈ,
ਜਗ੍ਹਾ ਹੀ ਘੱਟ ਹੈਗੀ ਹੈ ਤੇ ਐਕਸੀਡੈਂਟ ਹੋਣ ਦਾ ਬਹੁਤ ਡਰ ਹੈ।
ਬਹੁਤ ਹੀ ਜ਼ਿਆਦਾ ਮਾੜਾ ਹਾਲ ਆ। ਇਹ ਜਾਂ ਪਰਚੀ ਲਾਉਂਦੇ ਆ, ਪਾਰਕਿੰਗ ਇਹਨਾਂ ਨੂੰ ਦੇਣਾ ਫਰਜ਼ ਬਣਦਾ ਕਿ ਜਾਂ ਰੋਡ ਤੇ ਖਿਲਾਰਨ ਦਾ ਬਣਦਾ?
ਜੀ। ਜੀ।
ਹੋਣੀਆਂ, ਮੁੜ ਕੇ ਪੁਲਿਸ ਥਾਣੇ ਆਓਗੇ ਤੇ ਜਾਓਗੇ। ਇਹ ਸੜਕ ਬਿਲਕੁਲ ਬਲੌਕ ਕਰ ਦੇਣੀ ਇਹਨਾਂ, ਜਿਸ ਹਿਸਾਬ ਨਾਲ ਦੇ ਨਾ ਕਰਨਾ।
ਜੀ, ਜੀ,
ਵੀ ਤੁਸੀਂ ਪਰਚੀ ਕੱਟਦੇ, ਪੈਸੇ ਲੈਂਦੇ ਜੇ ਗੱਡੀ ਦੇ, ਤੁਸੀਂ ਪਾਰਕਿੰਗ ਦਿਓ, ਜਿੱਥੋਂ ਮਰਜ਼ੀ ਦਿਓ।
ਪੰਜਾਬ ਕੇਸਰੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕਵਿਸ਼ਾ ਅਰੋੜਾ ਬਹੁਤ-ਬਹੁਤ ਸਵਾਗਤ ਕਰਨੀ ਆ। ਦਰਸ਼ਕੋ, ਅੱਜ ਅੰਮ੍ਰਿਤਸਰ ਦੀ ਇੱਕ ਅਨੋਖੀ ਪਾਰਕਿੰਗ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਜਿੱਥੇ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਪਾਰਕਿੰਗ ਹੁੰਦੀ ਹੈ ਵਨ ਲੇਨ ਪਾਰਕਿੰਗ, ਮਗਰ ਇੱਥੇ ਤੁਹਾਨੂੰ ਦਿਖਾਣਾ ਚਾਹਾਂਗੇ ਕਿ ਪਾਰਕਿੰਗ ਦਾ ਇੱਕ ਅਲੱਗ ਹੀ ਦ੍ਰਿਸ਼ ਦਿਖਾਈ ਦੇ ਰਿਹਾ ਹੈ। ਇੱਕ ਲਾਈਨ 'ਚ ਜਿਹੜੀਆਂ ਨੇ ਗੱਡੀਆਂ ਲੱਗੀਆਂ ਵਰਟੀਕਲ ਇੱਕ ਤੇ ਹੌਰੀਜ਼ੌਂਟਲ, ਔਰ ਜਿਹੜਾ ਆਉਣ ਜਾਣ ਦਾ ਰਸਤਾ ਹੈ, ਤੁਸੀਂ ਵੇਖ ਸਕਦੇ ਹੋ ਬਹੁਤ ਹੀ ਭੀੜਾ ਜਿਹਾ ਹੈ ਔਰ ਜਿਸ ਕਰਕੇ ਲੋਕਾਂ ਨੂੰ ਆਉਣ ਜਾਣ 'ਚ ਕਾਫੀ ਦਿੱਕਤ ਹੋ ਰਹੀ ਹੈ। ਤੁਸੀਂ ਦੇਖ ਸਕਦੇ ਹੋ ਜਿਹੜੀਆਂ ਠੀਕ ਤਸਵੀਰਾਂ ਤੁਹਾਨੂੰ ਸਾਹਮਣੇ ਤੁਹਾਡੇ ਲੈ ਕੇ ਪਹੁੰਚ ਰਹੇ ਹਾਂ ਪੰਜਾਬ ਕੇਸਰੀ 'ਚੋਂ। ਅੰਮ੍ਰਿਤਸਰ ਦੇ ਕੋਟ ਰੋਡ ਤੋਂ ਜਿਹੜਾ ਰਸਤਾ ਰਣਜੀਤ ਐਵਨਿਊ ਵੱਲ ਨੂੰ ਜਾਂਦਾ ਹੈ, ਉਹ ਹੈ। ਅੱਗੇ ਤੁਹਾਨੂੰ ਕਚਹਿਰੀ ਚੌਂਕ ਵੱਲ ਲੈ ਕੇ ਜਾਵਾਂਗੇ, ਤੁਹਾਨੂੰ ਦਿਖਾਣਾ ਚਾਹਾਂਗੇ। ਇੱਕ ਸਾਈਡ ਤੇ ਜਿਹੜੀਆਂ ਨੇ ਗੱਡੀਆਂ ਹੌਰੀਜ਼ੌਂਟਲ ਲੱਗੀਆਂ ਤੇ ਇੱਕ ਸਾਈਡ ਤੇ ਵਰਟੀਕਲ ਲੱਗੀਆਂ ਹੋਈਆਂ ਔਰ ਜਿਹੜੇ ਲੋਕ ਨੇ ਬਹੁਤ ਤੰਗ ਹੋ ਰਹੇ ਨੇ ਔਰ ਜਿਹੜੇ ਆਉਣ ਜਾਣ ਵਾਲੇ ਲੋਕੀ ਨੇ ਉਹ ਵੀ ਸਾਨੂੰ ਥੰਬਸ ਅਪ ਕਰਕੇ ਜਾ ਰਹੇ ਹੈ ਕਿ ਬਹੁਤ ਵਧੀਆ ਕੰਮ ਕਰ ਰਹੇ ਹੋ ਜੀ, ਇਹ ਰਿਪੋਰਟ ਕਰਕੇ, ਕਿਉਂਕਿ ਇੱਥੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਨਾਲ ਗੱਡੀਆਂ ਫਸੀਆਂ ਹੋਈਆਂ ਹੈ ਔਰ ਜੇ ਕਿਸੇ ਨੇ ਨਿਕਲਣਾ ਹੈ ਉਹਦੇ ਵਾਸਤੇ ਵੀ ਕਾਫੀ ਵਿੱਚੋਂ ਜਿਸ ਨੇ ਗੱਡੀ ਕੱਢਣੀ ਹੈ ਉਹਦੇ ਵਾਸਤੇ ਵੀ ਦਿੱਕਤ ਪਰੇਸ਼ਾਨੀ ਬਹੁਤ ਜ਼ਿਆਦਾ ਹੋ ਰਹੀ ਹੈ ਔਰ ਲੋਕ ਕਾਫੀ ਲੰਬੇ ਲੰਬੇ ਜਾਮ ਵਿੱਚੋਂ ਨਿਕਲ ਕੇ ਆ ਰਹੇ ਆ। ਅੰਮ੍ਰਿਤਸਰ ਵਿੱਚ ਇਹ ਜਿਹੜੀਆਂ ਤਸਵੀਰਾਂ ਨੇ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਇਹ ਨੇ ਤਸਵੀਰਾਂ ਕਚਹਿਰੀ ਚੌਂਕ ਤੋਂ ਰਣਜੀਤ ਐਵਨਿਊ ਵੱਲ ਜਾਣ ਵਾਲਾ ਜਿਹੜਾ ਰਸਤਾ ਹੈ ਉਸ ਦੀਆਂ। ਡਬਲ ਲੇਨ ਪਾਰਕਿੰਗ ਔਰ ਇਹ ਇੰਨਾ ਭੀੜਾ ਇਲਾਕਾ ਹੈ ਜਿਸ ਵਿੱਚ ਜਿਹੜੀ ਜਗ੍ਹਾ ਹੈ ਬਿਲਕੁਲ ਹੀ ਖਤਮ ਹੋ ਰਹੀ ਹੈ। ਇੱਥੇ ਬਿਲਕੁਲ ਵੀ ਜਗ੍ਹਾ ਨਹੀਂ ਹੈ ਲੋਕਾਂ ਦੇ ਨਿਕਲਣ ਵਾਸਤੇ। ਇੱਕ ਗੱਡੀ ਦਾ ਸਿਰਫ ਇੱਕ ਰਸਤਾ ਹੈ ਕਿ ਲੋਕ ਨਿਕਲ ਜਾਣ, ਮਗਰ ਲੋਕ ਬਹੁਤ ਤੰਗ ਹੋ ਰਹੇ ਨੇ। ਔਰ ਇਹ ਪਾਰਕਿੰਗ ਜਿਹੜੀ, ਪਾਰਕਿੰਗਸ ਦੇ ਜਿਹੜੇ ਠੇਕੇ ਦਿੱਤੇ ਜਾਂਦੇ ਹੈ, ਇਸ 'ਤੇ ਅਗਰ ਗੱਲ ਕਰੀਏ ਤੇ ਕਿਉਂ ਦਿੱਤੇ ਜਾਂਦੇ ਹੈ? ਤਾਂ ਕਿ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਨਾ ਹੋਏ, ਪਾਰਕਿੰਗ ਗਲਤ ਨਾ ਹੋਏ। ਮਗਰ ਇਸ ਟਾਈਮ ਜਿਹੜੀ ਪਾਰਕਿੰਗ ਦੇ ਜਿਹੜੇ ਨਜ਼ਾਰੇ ਨੇ ਉਹ ਦੇਖਣ ਵਾਲੇ ਨੇ। ਪਿੱਛੇ ਤੱਕ ਡਬਲ ਲਾਈਨ ਪਾਰਕਿੰਗ ਹੋਈ ਹੋਈ ਹੈ ਔਰ ਲੋਕ ਜਿਹੜੇ ਨੇ ਬਹੁਤ ਭੀੜੇ ਰਸਤੇ ਚੋਂ ਆਉਣ ਤੇ ਮਜਬੂਰ ਨੇ, ਬਹੁਤ ਔਖੇ ਹੋ ਰਹੇ। ਲਗਾਤਾਰ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਇਸ ਤਸਵੀਰਾਂ ਵਿੱਚ ਤੁਸੀਂ ਦੇਖ ਪਾ ਰਹੇ ਹੋ ਕਿਸ ਤਰ੍ਹਾਂ ਨਾਲ ਲੋਕ ਜਿਹੜੇ ਨੇ ਬਹੁਤ ਭੀੜੇ ਰਸਤੇ 'ਚ ਆਉਣ ਤੋਂ ਮਜਬੂਰ ਨੇ। ਕੁਝ ਲੋਕਾਂ ਨਾਲ ਵੀ ਗੱਲ ਕਰਾਂਗੇ ਜੇ ਅਗਰ ਗੱਲ ਕਰਨਾ ਚਾਹਣ ਤਾਂ। ਦੇਖ ਸਕਦੇ ਹੋ ਜੀ, ਕੀ ਕਹਿਣਾ ਚਾਹੋਗੇ, ਇਹ ਜਿਹੜਾ ਡਬਲ ਲੇਨ ਪਾਰਕਿੰਗ ਕੀਤੀ ਹੋਈ ਹੈ, ਇਸ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਜਿਹੜਾ ਇਸ ਨਾਲ ਵਾਲੇ?
ਇਹ ਜਿਹੜੀ ਪਾਰਕਿੰਗ ਜਿਹੜੀ ਹੈਗੀ ਹੈ, ਇਸ ਬਾਰੇ ਕੀ ਕਹਿਣਾ ਚਾਹੋਗੇ?
ਵੇਖੋ, ਇਹ ਤੇ ਐਡਵੋਕੇਟਸ ਦੇ ਦੀਆਂ ਵਹੀਕਲਸ ਨੇ ਸਾਰੇ।
ਜੀ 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 ਡਬਲ ਪਾਰਕਿੰਗ ਹੈ ਔਰ ਬਹੁਤ ਲੋਕ ਜਿਹੜੇ ਤੰਗ ਹੋ ਰਹੇ ਹੈ, ਪਰੇਸ਼ਾਨ ਹੋ ਰਹੇ, ਜਿਹੜੇ ਆਉਣ ਜਾਣ ਵਾਲੇ ਰਾਹਗੀਰ ਨੇ।
ਐਡਵੋਕੇਟ ਦੀਆਂ।
ਹਜੇ ਤਾਂ ਇੱਥੋਂ ਤੱਕ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਸ ਤੋਂ ਅੱਗੇ ਦਾ ਵੀ ਦ੍ਰਿਸ਼ ਤੁਹਾਨੂੰ ਦਿਖਾਣਾ ਚਾਹਾਂਗੀ। ਹੋਰ ਵੀ ਜ਼ਿਆਦਾ ਇੱਕ ਲਾਈਨ ਸਿਰ ਜਿਹੜੀਆਂ ਗੱਡੀਆਂ ਲੱਗੀਆਂ ਹੋਈਆਂ ਹੈ ਔਰ ਡਬਲ ਲੇਨ ਪਾਰਕਿੰਗ, ਕੀ ਕਹਿਣਾ ਚਾਹੋ ਨਹੀਂ? ਬਾਕੀ ਇਹ ਤੁਸੀਂ ਵੇਖ ਸਕਦੇ ਹੋ, ਇਹ ਡਬਲ ਲੇਨ ਜਿਹੜੀਆਂ ਪਾਰਕਿੰਗਸ ਹੋਈਆਂ ਹੋਈਆਂ, ਤੁਸੀਂ ਵੇਖ ਸਕਦੇ ਹੋ ਲੋਕ ਜਿਹੜੇ ਬਹੁਤ ਤੰਗ ਹੋ ਰਹੇ ਨੇ ਔਰ ਇੱਕ ਵਰਟੀਕਲ ਇੱਕ ਹੌਰੀਜ਼ੌਂਟਲ ਗੱਡੀ ਲੱਗੀ ਹੋਈ ਹੈ। ਲਗਾਤਾਰ ਗੱਡੀ ਇਸੇ ਤਰ੍ਹਾਂ ਨਾਲ ਪਾਰਕ ਕਰਾਈ ਗਈ ਹੈ ਔਰ ਇੱਥੇ ਜੀ ਪਾਰਕਿੰਗ ਦਾ ਠੇਕਾ ਵੀ ਹੈ ਔਰ ਕਹਿਣ ਨੂੰ ਠੇਕਾ ਹੈ, ਮਗਰ ਜ਼ਿਆਦਾ ਤੋਂ ਜ਼ਿਆਦਾ ਨੰਬਰ ਗੱਡੀਆਂ ਦਾ ਪਾਰਕ ਹੋ ਸਕੇ, ਇਸ ਲਈ ਜਿਹੜੀ ਹੈ ਲਗਾਤਾਰ ਜ਼ਿਆਦਾ ਤੋਂ ਜ਼ਿਆਦਾ ਐਕਸਟਰਾ ਪਾਰਕਿੰਗ ਕਰਾਈ ਗਈ ਹੈ। ਲੋਕ ਤੁਸੀਂ ਲਗਾਤਾਰ ਵੇਖ ਰਹੇ ਹੋ ਕਿੰਨਾ ਭੀੜਾ ਰਾਹ ਹੈ ਜਿਹਦੇ ਵਿੱਚੋਂ ਨਿਕਲ ਕੇ ਆ ਰਹੇ ਹੈ। ਲੋਕ ਤੰਗ ਹੋ ਰਹੇ ਨੇ, ਪਰੇਸ਼ਾਨ ਹੋ ਰਹੇ। ਦੋਵੇਂ ਪਾਸਿਆਂ ਦੀ ਜੇ ਅਗਰ ਸੂਰਤ ਹਾਲ ਦੇਖੀਏ ਤਾਂ ਇੱਕ ਪਾਸੇ ਅੱਧੀ ਤੋਂ ਜ਼ਿਆਦਾ ਸੜਕ ਜਿਹੜੀ ਮੱਲੀ ਗਈ ਹੈ ਗੱਡੀਆਂ ਦੀ ਪਾਰਕਿੰਗ 'ਚ ਤੇ ਲੋਕ ਜਿਹੜੇ ਨੇ ਉਹ ਦੇਖ ਸਕਦੇ ਹੋ ਜੀ, ਅੱਗੇ ਇੱਕ ਵੱਡੀ ਗੱਡੀ, ਲੰਬੀ ਗੱਡੀ ਲੱਗੀ ਹੈ, ਇਸ ਕਰਕੇ ਜਿਹੜੀ ਸੜਕ ਹੋਰ ਵੀ ਜ਼ਿਆਦਾ ਇੱਥੋਂ ਭੀੜੀ ਹੋ ਰਹੀ ਹੈ। ਇਸ ਟਾਈਮ ਕੋਈ ਗੱਡੀ ਆ ਨਹੀਂ ਜਾ ਨਹੀਂ ਰਹੀ, ਇਸ ਕਰਕੇ ਤੁਸੀਂ ਵੇਖ ਸਕਦੇ ਹੋ ਕਿ ਇੱਕ ਜਿਹੜਾ ਇਹ ਇੱਕ ਐਲ ਬਣਦਾ ਹੋਇਆ ਇੱਥੇ ਵਿਖਾਈ ਦੇ ਰਿਹਾ ਹੈ। ਲੋਕਾਂ ਲਈ ਜਗ੍ਹਾ ਨਹੀਂ ਹੈ, ਗੱਡੀਆਂ ਲਈ ਜਗ੍ਹਾ ਨਹੀਂ ਹੈ, ਸੜਕਾਂ ਤੇ ਗੱਡੀਆਂ ਦੇ ਚੱਲਣ ਦੀ ਥਾਂ ਨਹੀਂ ਹੈ, ਮਗਰ ਗੱਡੀਆਂ ਦੇ ਪਾਰਕ ਕਰਨ ਲਈ ਸੜਕ ਦੇ ਵਿੱਚ ਅੱਧੋ ਅੱਧ ਥਾਂ ਮੱਲੀ ਗਈ ਹੈ ਔਰ ਦੂਸਰੀ ਸਾਈਡ ਤੇ ਜਿਹੜੀ ਜਗ੍ਹਾ ਹੈ ਬਹੁਤ ਹੀ ਘੱਟ ਰੱਖੀ ਗਈ ਹੈ। ਇਸ ਕਰਕੇ ਰੋਂਗ ਪਾਰਕਿੰਗ ਦਾ ਜਿਹੜਾ ਮੰਜ਼ਰ ਹੈ ਹਾਂਜੀ, ਤੁਹਾਡੇ ਕੋਲ ਹੈਗਾ ਠੇਕਾ ਜੀ?
ਠੇਕਾ ਜੀ ਅਵਿਨਾਸ਼ ਚਾਵਲੇ ਕੋਲ ਹੈ।
ਅੱਛਾ, ਤੇ ਇਹ ਜਿਹੜੀ ਗੱਡੀਆਂ ਡਬਲ ਲਾਈਨ 'ਚ ਪਾਰਕ ਕਰਾਈਆਂ ਗਈਆਂ, ਤੁਹਾਨੂੰ ਕਿਹਨੇ ਕਿਹਾ ਇਸ ਤਰ੍ਹਾਂ ਪਾਰਕਿੰਗ ਕਰਨ ਲਈ?
ਫਿਰ ਤੁਹਾਨੂੰ ਤਾਂ ਨਹੀਂ ਕਿਸੇ ਨੇ ਕਿਹਾ, ਆਪਣੇ ਆਪ ਹੀ ਲਗਾਉਂਦੇ ਆ ਮੈਮ।
ਮਗਰ ਤੁਸੀਂ ਤਾਂ ਇੱਥੇ, ਤੁਹਾਡੇ ਤੇ ਇੱਥੇ ਬੰਦੇ ਬੜੇ ਹੁੰਦੇ ਆ ਪਾਰਕਿੰਗ ਕਰਾਉਣ ਵਾਸਤੇ, ਤੇ ਤੁਸੀਂ ਉਹਨਾਂ ਨੂੰ ਕਿਸੇ ਨੂੰ ਰੋਕਦੇ ਨਹੀਂ, ਟੋਕਦੇ ਨਹੀਂ? ਇੱਥੇ ਤੇ ਪਰਚੀ ਸਿਸਟਮ ਹੈਗਾ ਨਾ?
ਹਾਂਜੀ, ਪਰਚੀ ਸਿਸਟਮ ਹੈਗਾ ਨਾ, ਪਰ ਇਸ ਲਾਈਨ 'ਚ ਤੁਸੀਂ ਦੇਖੋ ਨਾ ਕਿ ਗੱਡੀਆਂ ਜ਼ਿਆਦਾ ਲੱਗੀ ਕਿਸ ਚੀਜ਼, ਕਿਸ ਦੀਆਂ, ਕਿਹਦੀਆਂ ਗੱਡੀ ਲੱਗੀ ਜ਼ਿਆਦਾ ਤੇ ਦੇਖੋ ਨਾ ਕਿਹਦੀ ਗੱਡੀ ਜ਼ਿਆਦਾ, ਕਿਹਦੀ ਲੱਗੀ ਹੋਈਆਂ।
ਤੇ ਇਹਨਾਂ ਦੀ ਕੋਈ ਪਾਰਕਿੰਗ ਸਲਿੱਪ ਨਹੀਂ ਲਗਾਈ ਗਈ ਹੈ?
ਮੈਂ ਮੇਰੀ ਗੱਲ
ਇਹਨਾਂ ਤੇ ਪਾਰਕਿੰਗ ਸਲਿੱਪ ਲਗਾਈ ਗਈ ਹੈ?
ਨਹੀਂ ਲਗਾਈ, ਇਹਨਾਂ ਦੀ ਲਗਾਈ ਤੇ ਚੈੱਕ ਕਰ ਲਓ, ਤੁਸੀਂ ਚੈੱਕ ਕਰ ਲਓ।
ਨਹੀਂ ਲਗਾਈ।
ਇਹ ਮੇਰੀ ਪਰਚੀ ਹੈਗੀ ਹੈ, ਇਹ ਸਲਿੱਪ ਮੇਰੀ ਪਰਚੀ ਹੈ, ਪਰਚੀ ਮੇਰੀ ਦੇਖੋ ਲੱਗੀ ਕਿਤੇ ਇਹਨਾਂ ਦੀ?
ਮਗਰ ਇੱਕ ਸਲਿੱਪ ਤਾਂ ਉਹਨਾਂ ਕੋਲ ਹੁੰਦੀ ਹੈ ਨਾ ਜਿਸ ਨੇ ਪਾਰਕ ਕੀਤੀ ਹੈ।
ਇੱਕ ਲਗਾਉਂਦੇ ਅੱਗੇ।
ਮਗਰ ਇਹ ਜਿਹੜੀ ਡਬਲ ਪਾਰਕਿੰਗ ਹੈ, ਤੁਸੀਂ ਰੋਕਦੇ ਨਹੀਂ ਅਗਰ ਤੁਹਾਨੂੰ ਪਾਰਕਿੰਗ ਦਾ ਠੇਕਾ ਹੈਗਾ?
ਦੇਖੋ ਸਟਿੱਕਰ ਕਿਹਦਾ ਲੱਗਾ, ਦੇਖੋ ਇਹਦਾ, ਦੇਖੋ ਇਹਦਾ, ਇਹ ਸਾਰੇ ਸਟਿੱਕਰ ਦੇਖੋ, ਕਰੋ ਪੜੋ ਪਹਿਲੇ, ਸਟਿੱਕਰ ਕਿਤੇ ਲੱਗੇ ਹੈ, ਦੇਖੋ।
ਸੋ ਇੱਥੇ ਲਾਈਨ ਦੀ ਲਾਈਨ ਕਹਿ ਰਹੇ ਜੀ, ਐਡਵੋਕੇਟਸ ਦੀ ਗੱਡੀਆਂ ਦੀ ਲਾਈਨ ਲੱਗੀ ਹੈ, ਇਹ ਕਹਿ ਰਹੇ ਹੈ ਜੀ। ਤੁਸੀਂ ਚੈੱਕ ਕਰ ਸਕਦੇ ਹੋ, ਗੱਡੀਆਂ ਦੇ ਉੱਤੇ ਐਡਵੋਕੇਟਸ ਦੇ ਸਟਿੱਕਰ ਲੱਗੇ, ਮਗਰ ਵਿਚਕਾਰ ਕੁਝ ਗੱਡੀਆਂ ਨੇ ਜਿਹੜੀਆਂ ਇਹ
ਭਾਜੀ, ਸਾਈਡ ਹੋ ਜਾਓ, ਗੱਡੀ ਨੂੰ ਜਾਣ ਦਿਓ।
ਸੋ
ਜਿਹੜੇ ਨਹੀਂ ਨਾ ਲੱਗੇ ਉਹ ਗੱਡੀਆਂ ਜਿਹੜੇ ਨਹੀਂ ਲੱਗੇ।
ਉਹਨਾਂ ਨੂੰ ਜਗ੍ਹਾ ਲਾਉਣ ਲਾਉਣ ਦੀ ਜਗ੍ਹਾ।
ਸੋ ਕਿਉਂਕਿ
ਵਕੀਲਾਂ ਨੂੰ ਜਗ੍ਹਾ ਲਾਉਣ ਦੀ ਨਹੀਂ।
ਵਕੀਲਾਂ ਨੂੰ ਜਦੋਂ ਜਗ੍ਹਾ ਨਹੀਂ ਮਿਲੇਗੀ ਤਾਂ ਉਹਨਾਂ ਨੇ ਪਾਰਕਿੰਗ ਤਾਂ ਕਰਨੀ ਹੀ ਹੈ, ਕਿਉਂਕਿ ਉਹਨਾਂ ਨੇ ਅੰਦਰ ਜਾਣਾ ਹੈ। ਔਰ ਮਗਰ ਜਿਹੜੀ ਲੋਕਾਂ ਦੀ ਪਾਰਕਿੰਗ ਕਰਾਈ ਜਾ ਰਹੀ ਹੈ, ਜਿਸ ਕਰਕੇ ਵਕੀਲ ਵੀ ਮਜਬੂਰ ਨੇ ਆਪਣੀ ਪਾਰਕਿੰਗ, ਗੱਡੀਆਂ ਦੀ ਪਾਰਕਿੰਗ ਬਾਹਰ, ਮਤਲਬ ਰੋਡ ਦੇ ਉੱਤੇ ਕਰਨ ਲਈ। ਤੁਸੀਂ ਵੇਖ ਸਕਦੇ ਹੋ ਜੀ, ਇਹ ਵਾਈਟ ਲਾਈਨ ਦਿਖਾਈ ਦੇ ਰਹੀ ਤੁਹਾਨੂੰ, ਇਹ ਵਾਈਟ ਲਾਈਨ ਹੈ। ਇਹ ਵਾਈਟ ਲਾਈਨ ਦੇ ਬਾਹਰ, ਠੀਕ ਬਾਹਰ ਇਹ ਗੱਡੀ ਲੱਗੀ। ਉਸ ਤੋਂ ਅੱਗੇ ਵੀ ਜਿਹੜੀ ਗੱਡੀ ਹੈ, ਉਸ ਦੇ ਉੱਤੇ ਐਡਵੋਕੇਟ ਦਾ ਕੋਈ ਸਟਿੱਕਰ ਨਹੀਂ ਹੈ ਔਰ ਲੋਕ ਜਿਹੜੇ ਨੇ ਤੰਗ ਹੋਣ ਲਈ ਮਜਬੂਰ ਨੇ। ਇਸ ਵੇਲੇ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਲਗਾਤਾਰ ਸਾਂਝੀਆਂ ਕੀਤੀਆਂ ਇਹ ਨੇ ਪੰਜਾਬ। ਸੋ ਜਿਹੜੇ ਇੱਥੇ ਪਰਚੀਆਂ ਲਗਾਉਂਦੇ ਗੱਡੀਆਂ ਨਾਲ, ਗੱਡੀਆਂ ਨੂੰ, ਉਹ ਸਾਡੇ ਨਾਲ ਗੱਲ ਕਰਨਾ ਚਾਹੁੰਦੇ, ਉਹਨਾਂ ਨਾਲ ਗੱਲ ਕਰ ਲੈਂਦੇ ਆ। ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਕਹਿ ਰਹੇ ਹੋ ਕਿ ਇੱਥੇ ਜਿਹੜੇ ਵਕੀਲ ਨੇ, ਵਕੀਲਾਂ ਦੇ ਦੋ ਦੋ ਤਿੰਨ ਤਿੰਨ ਬੰਦੇ ਹੁੰਦੇ, ਉਹਨਾਂ ਸਾਰਿਆਂ ਦੀ ਗੱਡੀਆਂ ਪਾਰਕ ਹੁੰਦੀਆਂ।
ਪਾਰਕਿੰਗ ਹੁੰਦੀਆਂ ਨਾ ਮੈਮ, ਤੇ ਜਗ੍ਹਾ ਨਹੀਂ ਹੈਗੀ ਇੱਥੇ, ਬਿਲਕੁਲ ਜਗ੍ਹਾ ਨਹੀਂ ਹੈਗੀ। ਉਹ ਗੱਡੀਆਂ ਲਗਾਉਂਦੇ ਨੇ ਇੱਥੇ, ਜਾਂ ਜਗ੍ਹਾ ਹੋਵੇ ਨਾ ਤੇ ਫਿਰ ਲਗਾਣੀ ਨਾ ਇੱਥੇ ਗੱਡੀਆਂ।
ਜੀ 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 ਬਿਲਕੁਲ।
ਜੇ ਬਿਲਕੁਲ ਇਹ ਸਮਝ ਲਓ ਕਿ ਇਸ ਲਾਈਨ ਤੇ ਗੱਡੀ ਲਾਉਂਦੇ ਪਏ ਆ, ਤੇ ਜੇ ਇਸ ਲਾਈਨ ਜਗ੍ਹਾ ਮਿਲ ਜੇ ਇਹਨਾਂ ਨੂੰ ਤੇ ਫਿਰ ਅੰਦਰ ਹੀ ਲਗਾਉਣ, ਬਾਹਰ ਲਗਾਈ ਨਾ।
ਜੀ ਜੀ ਜੀ
ਜੇ ਅੰਦਰ ਜਗ੍ਹਾ ਮਿਲ ਜੇ, ਅੰਦਰ ਦੇਖੋ ਨਾ, ਅੰਦਰ ਪਾਰਕਿੰਗ ਹੈਗੀ ਹੈ, ਕਿੰਨੀ ਗੱਡੀ ਲੱਗ ਜਾਏਗੀ ਅੰਦਰ।
ਜੀ ਜੀ
ਪਰ ਗੱਡੀਆਂ ਜ਼ਿਆਦਾ ਨੇ। ਵਕੀਲਾਂ ਦੇ ਹਿਸਾਬ ਨਾਲ ਗੱਡੀਆਂ ਜ਼ਿਆਦਾ ਹੈਗੀਆਂ ਤੇ ਉਹ ਇਸ ਕਰਕੇ ਗੱਲ ਹੈ ਕਿ ਇੱਕ ਵਕੀਲ ਹੈ ਨਾਲ, ਉਹਨਾਂ ਦੇ ਨਾਲ ਜੇ ਦੋ ਬੰਦੇ ਨਾਲ ਕੰਮ ਕਰਦੇ ਆ ਜਾਂ ਕੁਝ ਕਲਾਇੰਟ ਨਾਲ ਕੰਮ ਕਰਦੇ ਨਾਲ, ਉਹ ਵੀ ਗੱਡੀ ਲੈ ਕੇ ਆਉਂਦੇ ਨਾਲ, ਸਮਝ ਲਓ ਉਹਨਾਂ ਦੀ ਗੱਡੀ ਵੀ ਲੱਗਣੀ ਹੈ ਨਾਲ ਲੱਗਣੀ ਹੈ ਤੇ ਵਕੀਲਾਂ ਦੀ ਗੱਡੀਆਂ ਲੱਗਣੀਆਂ ਤੇ ਉਹ ਸਭ ਗੱਡੀਆਂ ਇੱਥੇ ਲੱਗਦੀਆਂ, ਜਿਨ੍ਹਾਂ ਦੇ ਸਟਿੱਕਰ ਲੱਗੇ ਉਹ ਗੱਡੀ ਲੱਗਣੀ ਲੱਗਣੀ ਉਹਨਾਂ ਦੇ।
ਜੀ, ਜੀ, ਜੀ। ਜੀ, ਸੋ ਕਹਿ ਰਹੇ ਨੇ ਜੀ ਜਿਹੜੇ ਲੋਕ ਆਂਦੇ ਨੇ ਉਹਨਾਂ ਦੀਆਂ ਵੀ ਗੱਡੀਆਂ ਲੱਗਣੀਆਂ, ਵਕੀਲਾਂ ਦੀਆਂ ਵੀ ਗੱਡੀਆਂ ਲੱਗਣੀਆਂ। ਸੋ ਤੁਸੀਂ ਉਹਨਾਂ ਨੂੰ ਕਹਿੰਦੇ ਨਹੀਂ ਕਿ ਇੱਥੇ ਗੱਡੀ ਪਾਰਕ ਕਰ ਰਹੇ ਹੋ ਤੇ ਕਿਸੇ ਤਰ੍ਹਾਂ ਨਾਲ ਕੋਈ ਦਿੱਕਤ ਪਰੇਸ਼ਾਨੀ ਵੀ ਆ ਸਕਦੀ ਹੈ?
ਕਹਿੰਦੇ ਆ ਬਿਲਕੁਲ ਦੀਦੀ, ਚਾਬੀ ਮੇਰੇ ਕੋਲ ਹੁੰਦੀ ਹੈ ਨਾ, ਕਹੀਦਾ ਉਹਨਾਂ ਨੂੰ ਕਿ ਨਾ ਇੱਥੇ ਮੈਨੂੰ ਮਨਾ ਕਰ ਗਏ ਹੈ ਕਿ ਉਹਨਾਂ ਨੂੰ ਜੋ ਛੇ ਟਾਈਮ ਸਾਨੂੰ ਨਾ ਤੇ ਪੁਲਿਸ ਨੇ ਮਨਾ ਕਰਕੇ ਜਾਂਦੇ ਆ, ਅਸੀਂ ਕਹਿ ਦਿੰਦੇ ਇਹਨਾਂ ਨੂੰ ਕਿ ਇਹ ਮਨਾ ਕਰਕੇ ਗਏ ਆ ਤੇ ਤੁਸੀਂ ਅੱਜ ਨਾ ਲਗਾਓ ਗੱਡੀ ਅੱਜ।
ਤੇ ਉਹ ਕਹਿ ਦਿੰਦੇ ਆ, ਅੱਗੋਂ ਕਹਿ ਦਿੰਦੇ ਕੋਈ ਗੱਲ ਨਹੀਂ, ਜੋ ਆਣਗੇ ਤੇ ਸਾਨੂੰ ਫੋਨ ਕਰ ਦਿਓ ਉਹਨਾਂ ਦੱਸ ਦਿਓ।
ਜੀ, ਸੋ ਕਿਤੇ ਨਾ ਕਿਤੇ ਜਿਹੜੇ ਲੋਕ ਨੇ ਜਿਹੜੇ, thank you ਜੀ ਸਾਡੇ ਨਾਲ ਗੱਲ ਕਰਨ ਲਈ, ਮਗਰ ਜਿਹੜੇ ਵਕੀਲ ਨੇ ਉਹ ਕਹਿ ਦਿੰਦੇ ਜੀ ਅਗਰ ਕੋਈ ਆਏਗਾ ਤੇ ਸਾਡੇ ਨਾਲ ਗੱਲ ਕਰਵਾ ਦਿੱਤੀ ਜਾਏ। ਸੋ ਉਹਨਾਂ ਨੇ ਸਾਨੂੰ ਦੱਸਿਆ ਕਿ ਜਿਹੜੇ ਲੋਕ ਨੇ ਉਹਨਾਂ ਦੀ ਗੱਡੀਆਂ ਦੀ ਚਾਬੀਆਂ ਇਹਨਾਂ ਦੇ ਕੋਲ ਰਹਿੰਦੀਆਂ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਅਗਰ ਕੋਈ ਆਉਂਦਾ ਹੈ ਤਾਂ ਜ਼ਰੂਰ ਸਾਨੂੰ ਦੱਸ ਦਿਓ। ਇਸ ਤੋਂ ਵੱਧ ਕੋਈ ਜਿਹੜੀ ਹੈ ਕਾਰਵਾਈ ਨਹੀਂ ਹੋ ਰਹੀ ਹੈ, ਮਗਰ ਲੋਕ ਜਿਹੜੇ ਨੇ ਭੀੜੇ ਰਾਹ ਤੋਂ ਆਉਣ ਲਈ ਮਜਬੂਰ ਲਗਾਤਾਰ ਬਣੇ ਹੋਏ ਹੈ। ਔਰ ਇਸ ਵੇਲੇ ਅਸੀਂ ਤੁਹਾਡੇ ਤੱਕ ਇਹ ਜਿਹੜੀ ਰਿਪੋਰਟ ਲੈ ਕੇ ਆਏ ਹਾਂ, ਅੰਮ੍ਰਿਤਸਰ ਦੇ ਕਚਹਿਰੀ ਚੌਂਕ ਤੋਂ ਲੈ ਕੇ ਜਿਹੜਾ ਰਣਜੀਤ ਐਵਨਿਊ ਵੱਲ ਨੂੰ ਰਸਤਾ ਜਾਂਦਾ ਹੈ, ਉੱਥੋਂ ਦੀ ਰਿਪੋਰਟ ਹੈ। ਤੁਸੀਂ ਕੀ ਕਹਿਣਾ ਚਾਹੋਗੇ ਇਸ ਲਈ ਕਮੈਂਟ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਇੰਨਾ ਸ਼ੇਅਰ ਕਰ ਦਿਓ ਕਿ ਸਾਡਾ ਜਿਹੜਾ ਮਹਿਕਮਾ ਹੈ, ਸਾਡਾ ਟ੍ਰੈਫਿਕ ਮਹਿਕਮਾ, ਉਹਨਾਂ ਤੱਕ ਜ਼ਰੂਰ ਪਹੁੰਚੇ ਵੀਡੀਓ ਤੇ ਇਸ ਜਗ੍ਹਾ ਦਾ ਪੂਰੀ ਸਾਰ ਲੈਣ ਤੇ ਲੋਕ ਜਿਹੜੇ ਤੰਗ ਹੋ ਰਹੇ ਨੇ ਉਹ ਤੰਗ ਨਾ ਹੋਣ। ਤੁਸੀਂ ਬਣੇ ਰਹੋ ਪੰਜਾਬ ਕੇਸਰੀ ਤੇ ਵੇਖਦੇ ਰਹੋ ਪੰਜਾਬ ਕੇਸਰੀ, ਕਿਉਂਕਿ ਪੰਜਾਬ ਕੇਸਰੀ ਹੈ ਤੁਹਾਡੇ ਦਿਲ ਦੀ ਧੜਕਣ। ਸੜਕਾਂ ਤੇ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਕਿੱਦਾਂ ਦੀ ਮੁਸ਼ਕਿਲ ਆ ਰਹੀ ਹੈ ਕੋਰਟ ਰੋਡ ਤੋਂ ਲੈ ਕੇ ਰਣਜੀਤ ਐਵਨਿਊ ਵੱਲ ਜਾਣ ਵਾਲੇ ਰਸਤੇ ਤੇ, ਉਹ ਅਸੀਂ ਗੱਲ ਕਰਨੇ। ਕੁਝ ਲੋਕ ਸਾਡੇ ਨਾਲ ਜੁੜ ਰਹੇ। ਸੋ ਤੁਹਾਡੇ ਤੋਂ ਜਾਣਨਾ ਚਾਹਾਂਗੇ, ਕਿੱਦਾਂ ਦੀ ਮੁਸ਼ਕਿਲ ਆਉਂਦੀ ਹੈ ਜਦੋਂ ਤੁਸੀਂ ਇਸ ਰੋਡ ਤੇ ਆਉਂਦੇ?
ਦੇਖੋ ਜੀ, ਮੈਂ ਸਾਈਕਲ ਤੇ ਜਾਂਦਾ, ਮੈਂ ਬਜ਼ੁਰਗ ਹੈਗਾ 80 ਸਾਲ ਦਾ। ਮੈਂ ਜੇ ਚੌਂਕ 'ਚ ਜਾਵਾਂ ਤੇ ਉੱਧਰੋਂ ਟ੍ਰੈਫਿਕ ਆਉਂਦੀ ਹੈ, ਮਾੜਾ ਵੀ 1-2 ਇੰਚ ਦਾ ਰਸਤਾ ਨਹੀਂ ਹੁੰਦਾ।
ਜੀ
ਦੋ ਵਾਰੀ ਮੈਂ ਡਿੱਗ ਚੁੱਕਾ ਤੇ ਇਹਦੀ ਥੋੜ੍ਹਾ ਰਸਤਾ ਦੇਣ ਦੀ ਨਾ ਗੱਡੀਆਂ ਨੂੰ ਚਾਹੀਦਾ ਵੀ ਪਰੇ ਲਾ ਕੇ ਲਾਣ, ਰਸਤਾ ਦੇਣ।
ਡਬਲ। ਜੀ, ਸੋ ਇਹ ਜਿਹੜੀ ਦਿੱਕਤ ਪਰੇਸ਼ਾਨੀ ਕਿੰਨੇ ਟਾਈਮ ਤੋਂ ਆ ਰਹੀ ਹੈ ਲਗਾਤਾਰ?
ਇਹ ਤਾਂ ਰਹਿੰਦੀ ਹੋਇਆ ਸਾਲ 6 ਮਹੀਨੇ ਹੋ ਗਏ, ਜ਼ਿਆਦਾ ਹੀ ਹੋ ਗਏ ਆ।
6 ਮਹੀਨੇ ਤੋਂ ਵੱਧ ਸਮਾਂ ਹੋ ਚੁੱਕਾ ਹੈ ਕਿ ਕਚਹਿਰੀ ਚੌਂਕ ਦੇ ਵਿੱਚ, ਕਚਹਿਰੀ ਚੌਂਕ ਤੋਂ ਲੈ ਕੇ ਜਿਹੜਾ ਰਣਜੀਤ।
ਇੰਨੀ ਗੱਡੀ ਲੱਗੀ ਆ ਬਈ ਰਸਤਾ ਹੈਗਾ ਹੀ ਨਹੀਂ ਜਾਣ ਨੂੰ, ਬਹੁਤ ਮੁਸ਼ਕਲ ਹੈਗੀ, ਘੰਟਾ ਘੰਟਾ ਲੱਗ ਜਾਂਦਾ।
ਜੀ ਜੀ ਜੀ
ਗੱਡੀ ਆਂਦੀ ਫਿਰ ਇਹ ਪਿੱਛੇ ਹੋਈ ਨੇ, ਫਿਰ ਆਂਦੀ ਫਿਰ ਪਿੱਛੇ ਹੋਈ ਨੇ, ਅਗਲਾ ਬ੍ਰੇਕ ਵੀ ਨਹੀਂ ਮਾਰਦਾ। ਸੱਟਾਂ ਜਗ੍ਹਾ ਹੀ ਘੱਟ ਗਈ ਤੇ ਐਕਸੀਡੈਂਟ ਹੋਣ ਦਾ ਬਹੁਤ ਡਰ ਹੈ।
ਜਗ੍ਹਾ ਹੀ ਘੱਟ ਹੈ, ਜਗ੍ਹਾ ਹੀ ਨਹੀਂ ਹੈਗੀ ਬਿਲਕੁਲ। ਜੀ, ਸੋ ਤੁਸੀਂ ਕੀ ਕਹਿਣਾ ਚਾਹੋਗੇ ਸਰ, ਕਿੱਦਾਂ ਦਾ ਮਾਹੌਲ ਰਹਿੰਦਾ? ਤੁਸੀਂ ਕਦੀ ਇਸ ਰਸਤੇ ਤੋਂ ਕਿੰਨੀ ਕੁ ਫਰੀਕੁਐਂਟਲੀ ਆਉਂਦੇ ਜਾਂਦੇ ਹੋ?
ਬਹੁਤ ਹੀ ਜ਼ਿਆਦਾ ਮਾੜਾ ਹਾਲ ਆ। ਇਹ ਜਾਂ ਪਰਚੀ ਲਾਉਂਦੇ ਆ, ਪਾਰਕਿੰਗ ਇਹਨਾਂ ਨੂੰ ਦੇਣਾ ਫਰਜ਼ ਬਣਦਾ ਕਿ ਜਾਂ ਰੋਡ 'ਤੇ ਖਿਲਾਰਨ ਦਾ ਬਣਦਾ।
ਜੀ ਜੀ ਬਿਲਕੁਲ ਬਿਲਕੁਲ
ਕੱਲ੍ਹ ਨੂੰ ਮੰਨ ਲਓ ਇਹ ਫੁੱਲ ਹੋ ਜਾਂਦੀ ਹੈ, ਇਹ ਪੁਲ 'ਤੇ ਲਾਉਣੇ ਸ਼ੁਰੂ ਕਰ ਦੇਣਗੇ।
ਬਿਲਕੁਲ ਬਿਲਕੁਲ।
ਜਿੱਥੇ ਖਾਲੀ ਸੜਕ ਮਿਲਦੀ ਆ ਉੱਥੇ ਪਾਰਕਿੰਗ ਬਣਾ ਲੈਂਦੇ, ਜਿੱਥੇ ਖਾਲੀ ਸੜਕ ਮਿਲਦੀ ਉੱਥੇ ਹੀ ਪਾਰਕਿੰਗ ਬਣਾ ਲਏ।
ਸੋ ਇਹ ਸੜਕ, ਤੁਹਾਡਾ ਕਹਿਣ ਦਾ ਮਤਲਬ ਹੈ ਬੜੀ ਛੇਤੀ ਹੀ ਇਸ ਸੜਕ ਤੋਂ ਗੱਡੀਆਂ ਆਣੀਆਂ ਜਾਣੀਆਂ ਬੰਦ ਹੋ ਜਾਣਗੀਆਂ ਤੇ ਗੱਡੀਆਂ ਲੱਗਣੀਆਂ ਸ਼ੁਰੂ ਹੋ ਜਾਣਗੀਆਂ ਪੂਰੀ ਤਰ੍ਹਾਂ ਨਾਲ।
ਗੱਡੀਆਂ ਲੱਗਣੀਆਂ ਸ਼ੁਰੂ ਹੋ ਜਾਣੀਆਂ, ਮੁੜ ਕੇ ਪੁਲ ਥਾਣੇ ਆਓਗੇ ਤੇ ਜਾਓਗੇ। ਇਹ ਸੜਕ ਬਿਲਕੁਲ ਬਲੌਕ ਕਰ ਦੇਣੀ ਇਹਨਾਂ ਜਿਸ ਹਿਸਾਬ ਨਾਲ ਦੇ ਨਾ ਕਰਨਾ ਵੀ ਤੁਸੀਂ ਪਰਚੀ ਕੱਟਦੇ, ਪੈਸੇ ਲੈਂਦੇ ਜੇ ਗੱਡੀ ਦੇ, ਤੁਸੀਂ ਪਾਰਕਿੰਗ ਦਿਓ ਜਿੱਥੋਂ ਮਰਜ਼ੀ ਦਿਓ।
ਜੀ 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 ਬਿਲਕੁਲ ਬਿਲਕੁਲ ਬਿਲਕੁਲ
ਇਹ ਗੱਡੀ ਵਾਲੇ ਦਾ ਕੰਮ ਥੋੜ੍ਹੀ ਆ।
ਰੋਡ ਤੇ ਨਾ ਬੰਦ ਕਰੋ।
ਬਿਲਕੁਲ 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 ਬਿਲਕੁਲ।
ਜਾਂ ਫਿਰ ਜੇ ਪਰਚੀ ਨਾ ਲਾਉਣ, ਜੇ ਰੋਡ 'ਤੇ ਪਰਚੀ ਨਾ ਲਾਉਣ।
ਜੀ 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 ਬਿਲਕੁਲ ਸਹੀ ਕਹਿ ਰਹੇ ਹੋ। ਮਗਰ ਇੱਥੇ ਇੱਕ ਜਿਹੜੀ ਗੱਲ ਵੱਡੀ ਨਿਕਲ ਕੇ ਆਉਂਦੀ ਹੈ, ਕਚਹਿਰੀਆਂ 'ਚ ਮੇਲੇ ਲੱਗਦੇ ਇੱਦਾਂ ਦੇ ਤਾਂ ਗਾਣੇ ਵੀ ਬੜੇ ਅਸੀਂ ਮਸ਼ਹੂਰ ਸੁਣੇ ਨੇ, ਤੇ ਕਚਹਿਰੀਆਂ 'ਚ ਜਦੋਂ ਮੇਲੇ ਲੱਗਦੇ ਨੇ ਤੇ ਇਸ ਦਾ ਮਤਲਬ ਗੱਡੀਆਂ ਬਹੁਤ ਸਾਰੀਆਂ ਆਉਣਗੀਆਂ ਜਾਣਗੀਆਂ, ਉਸ ਲਈ ਜਿਹੜੀ ਹੈ ਪਾਰਕਿੰਗ ਦੀ ਜਿਹੜੀ ਸਪੇਸ ਹੈ ਬਿਲਕੁਲ ਵੀ ਨਾ ਦੇ ਬਰਾਬਰ ਹੈ। ਲੋਕਾਂ ਦਾ ਆਣਾ ਜਾਣਾ ਲਗਾਤਾਰ ਬਣਿਆ ਰਹਿੰਦਾ ਹੈ। ਲੱਖਾਂ ਦੀ ਤਾਦਾਦ ਵਿੱਚ ਲੋਕ ਆਉਂਦੇ ਜਾਂਦੇ ਨੇ ਸਵੇਰ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ, 6 ਵਜੇ ਤੱਕ। ਔਰ ਤੁਹਾਨੂੰ ਇਹੋ ਦੱਸਣਾ ਚਾਹਾਂਗੇ, ਕਹਿਣਾ ਚਾਹਾਂਗੇ, ਪ੍ਰਸ਼ਾਸਨ ਨੂੰ ਜਿਹੜੀ ਮੰਗ ਹੈ ਉਹ ਇਹ ਹੈ ਕਿ ਇਹ ਜਿਹੜੀ ਲਗਾਤਾਰ ਲੋਕਾਂ ਨੂੰ ਦਿੱਕਤ ਆ ਰਹੀ ਹੈ, ਇੱਥੇ ਇੱਕ ਪਾਰਕਿੰਗ ਦਾ ਅਰੇਂਜ ਹੋਣਾ ਚਾਹੀਦਾ। ਜਿਸ ਤਰ੍ਹਾਂ ਹੁਣੇ ਸਾਡੇ ਨਾਲ ਗੱਲ ਕਰ ਰਹੇ ਸੀ ਇੱਕ ਵਿਅਕਤੀ, ਉਹਨਾਂ ਨੇ ਵੀ ਸਾਨੂੰ ਦੱਸਿਆ ਕਿ ਇਹ ਜਿਹੜੀਆਂ ਕੱਲ੍ਹ ਨੂੰ ਹੋ ਸਕਦਾ ਹੈ ਕਿ ਇਹ ਸੜਕ ਪੂਰੀ ਤਰ੍ਹਾਂ ਨਾਲ ਬੰਦ ਹੋ ਜਾਏ ਤੇ ਪਾਰਕਿੰਗ ਹੀ ਹੋ ਜਾਏ, ਕਿਉਂਕਿ ਲੋਕ ਜਿਸ ਤਰ੍ਹਾਂ ਨਾਲ ਬਿਨਾਂ ਸੋਚੇ ਸਮਝੇ ਗੱਡੀਆਂ ਲਗਾ ਰਹੇ ਨੇ, ਡਬਲ ਲੇਨ ਦੀ ਪਾਰਕਿੰਗ ਬਣਾ ਦਿੱਤੀ ਗਈ ਹੈ। ਇਹ ਕਿਤੇ ਨਾ ਕਿਤੇ ਲੋਕਾਂ ਲਈ ਬਹੁਤ ਮੁਸ਼ਕਿਲ ਦਾ ਸਬਬ ਬਣ ਰਿਹਾ ਹੈ। ਲੋਕਾਂ ਦਾ ਕਹਿਣਾ ਫਿਰ ਸ਼ਾਇਦ ਸਿਰਫ ਇਸ ਪੁਲ ਤੋਂ ਹੀ ਆਵਾਜਾਈ ਬਣੇਗੀ। ਔਰ ਅਸੀਂ ਤੁਹਾਡੇ ਤੱਕ ਹਰ ਉਹ ਖਬਰ ਲੈ ਕੇ ਪਹੁੰਚਦੇ ਰਹਾਂਗੇ ਜਿਹੜੀ ਤੁਹਾਡੇ ਤੱਕ ਪਹੁੰਚਾਉਣੀ ਜ਼ਰੂਰੀ ਹੈ। ਤੁਸੀਂ ਬਣੇ ਰਹੋ ਪੰਜਾਬ ਕੇਸਰੀ ਤੇ ਵੇਖਦੇ ਰਹੋ ਪੰਜਾਬ ਕੇਸਰੀ, ਕਿਉਂਕਿ ਪੰਜਾਬ ਕੇਸਰੀ ਹੈ ਤੁਹਾਡੇ ਦਿਲ ਦੀ ਧੜਕਣ।